ਪਿੰਡ ਸੈਰੋਵਾਲ, ਹਲਕਾ ਹਰਗੋਬਿੰਦਪੁਰ ਦੇ ਪਿੰਡ ਸੈਰੋਵਾਲ ਵਿਖੇ ਪਹੁੰਚੇ ਆ, ਮਨਜਿੰਦਰ ਸਿੰਘ ਮਿੰਟਾ ਦੇ ਫਾਰਮ ਹਾਊਸ ਵਿਖੇ। ਅੱਜ ਸਾਡੇ ਨਾਲ ਮੌਜੂਦ ਨੇ ਮਨਜਿੰਦਰ ਸਿੰਘ ਸੈਰੋਵਾਲ, ਜੋ ਕਿ ਕਾਰੋਬਾਰੀ ਹਨ ਆਪਣੇ ਪੋਲਟਰੀ ਫਾਰਮ ਦੇ। ਧੰਨਵਾਦ ਜੀ ਸਾਡੇ ਚੈਨਲ Raavi Virasat ਤੁਹਾਡਾ।
ਮਿਹਰਬਾਨੀ ਜੀ।
ਭਾਈ, ਜਦੋਂ ਤੁਸੀਂ ਇਹ ਕੰਮ ਸ਼ੁਰੂਆਤ ਕੀਤਾ ਵਾ, ਇਹਦਾ ਫੁਰਨਾ ਕਿੱਦਾਂ ਤੁਹਾਨੂੰ ਫੁਰਿਆ?
ਉਹ ਭਾਜੀ, ਸਾਡੇ ਬ੍ਰਦਰ ਹੁਣ ਵਿਦੇਸ਼ ਰਹਿੰਦੇ ਨੇ, ਇਹ ਸਾਰੀ ਉਹਨਾਂ ਦੀ ਪ੍ਰੇਰਨਾ ਸਦਕਾ ਹੀ ਅਸੀਂ ਕੰਮ ਸ਼ੁਰੂ ਕੀਤਾ ਸੀ। ਉਹਨਾਂ ਹੀ ਸਾਨੂੰ ਸਾਰੀ ਜਾਣਕਾਰੀ ਦਿੱਤੀ ਸੀ, ਇੱਦਾਂ ਕਰਨਾ। ਉਹਨਾਂ ਨੂੰ ਕਾਫੀ ਤਜਰਬਾ ਸੀ ਇਹਦੇ ਬਾਰੇ। ਉਹਨਾਂ ਪਹਿਲਾਂ ਵੀ ਇਹ ਕੰਮ ਕੀਤਾ ਸੀ ਤੇ ਉਹਨਾਂ ਦੀ ਪ੍ਰੇਰਨਾ ਸਦਕਾ ਹੀ ਅਸੀਂ ਇਹ ਕੰਮ ਸ਼ੁਰੂ ਕੀਤਾ ਤੇ ਹੱਲੇ ਤੱਕ ਵੀ ਉਹਨਾਂ ਦੇ ਸਦਕਾ ਹੀ ਚੱਲ ਰਿਹਾ ਜੀ।
ਅੱਛਾ ਜੀ, ਤੁਹਾਨੂੰ ਜਦੋਂ ਇਹ ਕੰਮ ਸ਼ੁਰੂ ਕੀਤਾ ਵਾ ਤੇ ਕਿਹੜੀ ਕਿਹੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਤੇ ਕਿਵੇਂ ਹੱਲ ਹੋਇਆ?
ਨਹੀਂ ਨਹੀਂ, ਸਾਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਿਆ, ਕਿਉਂਕਿ ਸਾਡੇ ਬ੍ਰਦਰ ਜਿਹੜੇ ਸੀ ਉਹ ਇਸ ਕੰਮ ਦੇ ਬਹੁਤ ਜ਼ਿਆਦਾ ਲਾਇਕ ਸੀ। ਉਹਨਾਂ ਨੇ ਹੀ ਪਹਿਲਾਂ ਕੰਮ ਸ਼ੁਰੂ ਕੀਤਾ ਸੀ ਤੇ ਉਹੀ ਸਾਨੂੰ ਦੱਸਦੇ ਰਹੇ ਆ ਤੇ ਉਹਦੇ ਨਾਲ ਨਾਲ ਹੀ ਅਸੀਂ ਫਿਰ ਜਿੱਦਾਂ ਉਹ ਕਹਿੰਦੇ ਰਹੇ ਆ, ਉੱਦਾਂ ਹੀ ਕਰਦੇ ਰਹੇ ਤੇ ਕੋਈ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਿਆ ਜੀ।
ਠੀਕ ਹੈ ਜੀ। ਤੁਹਾਡੇ ਕੋਲ ਹੁਣ ਕਿੰਨੇ ਬੱਚੇ ਹਨ ਤੇ ਇਹਨਾਂ ਦੀ ਕਿੰਨੀ ਉਮਰ ਹੈ?
ਸਾਡੇ ਕੋਲ ਜੀ ਟੋਟਲ 5000 ਮੁਰਗਾ ਜੀ ਤੇ ਅੱਜ 22 ਦਿਨ ਦਾ ਹੋ ਗਿਆ ਜੀ।
ਠੀਕ ਹੈ ਜੀ। ਇਹਨਾਂ ਨੂੰ ਕਿਹੜੀ ਖੁਰਾਕ ਪਾਉਂਦੇ ਹੋ ਤੇ ਕਿੱਥੇ ਖਰੀਦਦੇ ਹੋ?
ਇਹਨਾਂ ਨੂੰ ਸਿਰਫ ਜੀ ਫੀਡ ਹੀ ਪਾਈ ਦੀ ਹੈ ਇਕੱਲੀ।
ਅੱਛਾ ਜੀ।
ਉਹ ਵੀ ਸਾਨੂੰ ਕੰਪਨੀ ਵੱਲੋਂ ਮਿਲਦੀ ਆ ਤੇ ਇਕੱਲੀ ਫੀਡ ਹੀ ਪਾਈ ਦੀ ਹੈ ਜੀ।
ਅੱਛਾ ਜੀ। ਤੁਹਾਡੇ ਕੋਲ ਜਿੱਦਾਂ ਕੋਈ ਆਮ ਭਿਆਨਕ ਬਿਮਾਰੀਆਂ ਫੈਲਦੀਆਂ ਵਾ ਤੇ ਤੁਹਾਨੂੰ ਕੋਈ ਡਾਕਟਰ ਆਸਾਨੀ ਨਾਲ ਮਿਲ ਜਾਂਦਾ ਹੈ ਜਾਂ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ?
ਨਹੀਂ, ਲਗਭਗ ਇੱਦਾਂ ਦੀ ਕੋਈ ਮੁਸ਼ਕਲ ਤਾਂ ਆਉਂਦੀ ਨਹੀਂ ਆ। ਜੇ ਫੇਰ ਵੀ ਕਿਤੇ ਥੋੜ੍ਹੀ ਬੜੀ ਆ ਜਾਏ ਤੇ ਮੈਡੀਸਨ ਨਾਲ ਹੀ ਸਰ ਜਾਂਦਾ ਵਾ। ਵੈਸੇ ਕੰਪਨੀ ਦਾ ਡਾਕਟਰ ਰੋਜ਼ ਹੀ ਆਉਂਦਾ ਜੀ ਦੇਖਣ ਦਾ ਕਰਕੇ।
ਠੀਕ। ਜਿਹੜੇ ਤੁਹਾਡੇ ਬੱਚੇ, ਜਿਹੜੇ ਮੁਰਗੇ ਪਾਲੇ ਜਾਂਦੇ ਆ ਤੇ ਕਿੰਨੀ ਉਮਰ ਹੁੰਦੀ ਆ ਤੇ ਕਿੰਨਾ weight ਹੁੰਦਾ ਉਹਨਾਂ ਦਾ?
ਇਹ ਜੀ 40 ਤੋਂ 42 ਦਿਨ ਦੇ ਵਿੱਚ ਵਿੱਚ ਚੁੱਕੇ ਜਾਂਦੇ ਆ। ਉਦੋਂ ਇਹਨਾਂ ਦਾ weight 3 kilo ਦੇ ਏੜ ਗੇੜ ਬਣੀ ਜਾਂਦਾ ਜੀ।
ਠੀਕ ਹੈ ਜੀ। ਇਸ ਵਿੱਚ ਕਿੰਨੀਆਂ ਮੁਰਗੀਆਂ ਤੇ ਕਿੰਨੇ ਮੁਰਗੇ?
ਇਹ ਜੀ 70% ਮੁਰਗੀਆਂ ਜੇ ਤੇ 30% ਮੁਰਗੇ ਆ।
ਤੁਹਾਡੇ ਕਾਰੋਬਾਰ ਤੋਂ ਖੁਸ਼ ਹੋ ਕੇ ਤੁਹਾਡੇ ਸੱਜਣ ਮਿੱਤਰਾਂ ਤੁਹਾਡੇ ਤੋਂ ਕੀ ਪ੍ਰੇਰਿਤ ਲਈ ਹੈ ਤੇ?
ਕੋਈ ਕਾਰੋਬਾਰ ਵੀ ਕੀਤਾ ਉਹਨਾਂ ਤੁਹਾਡੇ ਪ੍ਰੇਰਨਾ ਵੇਖ ਕੇ?
ਹਾਂਜੀ, ਹਾਂਜੀ, ਸਾਡੇ ਦੋ ਤਿੰਨ ਦੋਸਤ ਇੱਦਾਂ ਦੇ ਸੀ, ਉਹਨਾਂ ਨੇ ਸਾਨੂੰ ਵੇਖ ਕੇ ਹੀ ਕੰਮ ਸ਼ੁਰੂ ਕੀਤਾ ਤੇ ਅੱਜ ਉਹ ਵੀ ਆਪਣਾ ਕੰਮ ਆਰਾਮ ਨਾਲ ਕਰਨ ਡਏ ਆ, ਖੁਦ ਮਿਹਨਤ ਕਰਨ ਡਏ ਆ ਤੇ ਵਧੀਆ ਚੱਲਣ ਡਿਆ ਜੀ ਉਹਨਾਂ ਦਾ ਵੀ।
ਤੇ ਮਨਜਿੰਦਰ ਸਿੰਘ ਜੀ, ਤੁਹਾਡੇ ਨਾਲ ਕੋਈ ਕੰਮ ਕਰਦਾ ਵਾ ਕਿ ਤੁਸੀਂ ਇਕੱਲੇ ਹੀ ਆ?
ਨਹੀਂ ਨਹੀਂ, ਇਕੱਲੇ ਹੀ ਮਿਹਨਤ ਕਰੀਦੀ ਆ ਜੀ।
ਠੀਕ ਆ ਜੀ।
ਹਾਂਜੀ ਹਾਂਜੀ, ਇਕੱਲੇ ਹੀ ਮਿਹਨਤ ਕਰੀਦੀ ਤੇ ਆਰਾਮ ਦੇ ਨਾਲ ਆਪਣਾ ਕੰਮ।
ਠੀਕ ਆ ਜੀ। ਇਸ ਕਾਰੋਬਾਰ ਤੋਂ ਇਲਾਵਾ ਹੋਰ ਕੋਈ ਕਾਰੋਬਾਰ ਤੁਹਾਡਾ ਸਬਜ਼ੀ ਦਾ ਜਾਂ?
ਨਹੀਂ ਜੀ, ਖੇਤੀਬਾੜੀ ਦਾ ਹੀ ਕਰੀਦਾ ਜੀ, ਝੋਨੇ ਕਣਕ ਦਾ ਹੀ ਆਪਣਾ।
ਠੀਕ ਆ ਜੀ।
ਨਾਲ ਨਾਲ ਮੱਝਾਂ ਆਪਾਂ ਦੋ ਤਿੰਨ ਰੱਖੀਆਂ ਨੇ, ਉਹ ਆਪਣਾ ਦੁੱਧ ਦਾ ਵੀ ਸਰਕਲ ਚੱਲੀ ਜਾਂਦਾ, ਕੁਝ ਪਾ ਵੀ ਦਈਦਾ ਆ, ਬਾਕੀ ਘਰੇ ਰੱਖ ਲਈਦਾ ਜੀ।
ਮਨਜਿੰਦਰ ਸਿੰਘ ਜੀ, ਜਿੱਦਾਂ ਇਹਦਾ ਸਾਲ ਦੀ ਕਿੰਨੀ ਕੁ ਇਨਕਮ ਜਿਹੜੀ ਹੈ ਤੁਹਾਨੂੰ, ਜਿਹੜੀ ਹੈ ਇਹਦੀ ਖਰਚਾ ਹੋ ਜਾਂਦਾ ਜਾਂ ਜਿੱਦਾਂ ਬਚਤ ਹੋ ਜਾਂਦੀ ਹੈ?
ਇਹ ਜੀ ਤੁਸੀਂ ਲਾ ਲਓ ਹਿਸਾਬ ਵੀ ਸਾਨੂੰ ਲੱਖ ਕੁ ਰੁਪਈਏ ਦੇ ਏੜ ਗੇੜ ਮਹੀਨੇ ਦਾ, 40 ਦਿਨ ਦਾ ਜਿੰਨਾ ਵੀ ਆਪਣੀ ਆਉਂਦੀ ਐਵਰੇਜ, ਉਹਦਾ ਲੱਖ ਕੁ ਰੁਪਈਆ ਬਚ ਜਾਂਦਾ ਜੇ। ਤੇ ਜਿਹਦੇ ਵਿੱਚ ਸਾਡੇ ਆਪਣੇ ਖਰਚੇ ਵੀ ਆ, ਜਿੱਦਾਂ ਇਹਨਾਂ ਦੇ ਥੱਲੇ ਫੱਕ ਪਾਉਣੀ, ਉਹ ਵੀ ਸਾਨੂੰ ਆਪ ਹੀ ਲਿਆਉਣੀ ਪੈਂਦੀ ਆ, ਤੇ ਦਵਾਈ ਵੀ ਇਹਨਾਂ ਨੂੰ ਪਾਉਣੀ ਪੈਂਦੀ ਆ, ਉਹ ਵੀ ਸਾਡੀ ਆਪਣੀ ਆ, ਬਿਜਲੀ ਦਾ ਬਿੱਲ ਹੋ ਗਿਆ, ਬਾਕੀ ਸਾਡੀ ਮਿਹਨਤ ਆ ਜੀ।
ਇਹ ਸਨ ਮਨਜਿੰਦਰ ਸਿੰਘ ਸੈਰੋਵਾਲ, ਸਾਡੇ ਨਾਲ ਗੱਲਬਾਤ ਕਰ ਰਹੇ ਸਨ। ਅਸੀਂ ਆਪਣੇ ਅਦਾਰੇ Raavi Virasat News ਚੈਨਲ ਵੱਲੋਂ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਦੇ ਕਾਰੋਬਾਰ 'ਚ ਵਾਧਾ ਪਾਏ। ਮੈਂ ਵੀਰ ਜਤਿੰਦਰ ਸਿੰਘ ਸੋਨੀ ਪੱਡਾ, ਮੇਰੇ ਨਾਲ ਕੈਮਰਾਮੈਨ ਸੁਲੱਖਣ ਸਿੰਘ।